ਹਾਂਜੀ ਸਰ, ਇਹ ਕੀ ਮਸਲਾ ਜੀ ਜਿਹੜਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਆ ਜੀ?
ਅੱਜ ਦਾ ਜਿਹੜਾ ਮਸਲਾ ਆ ਜੀ, ਜਿਹੜਾ ਇਕੱਠੇ ਹੋਏ ਆ ਇੱਥੇ ਨਾ, ਤਕਰੀਬਨ ਅੱਜ ਤਰੀਕ ਹੈਗੀ ਆ ਜੀ 1 ਤਰੀਕ ਆ, ਠੀਕ ਹੈ ਜੀ, 10ਵਾਂ ਮਹੀਨਾ ਆ। ਤੇ ਅੱਜ ਦੁਪਹਿਰੇ 12 ਵਜੇ ਆਪਣੇ ਪਿੰਡ ਭਰੋ ਮਜਾਰਾ, ਅੰਬੇਡਕਰ ਨਗਰ, ਠੀਕ ਹੈ ਜੀ।
ਕਿਹੜਾ ਜੀ ਇਹ? ਮਸਲਾ ਜੀ ਹੁਣ ਦੱਸਿਓ ਸਾਰਾ।
ਮਸਲਾ ਹੈਗਾ ਜੀ ਇੱਥੇ ਜਿਹੜਾ ਜ਼ਮੀਨ ਦੇ ਵਿੱਚ ਟਰੈਕਟਰ ਫੇਰੇ ਗਏ ਅੱਜ, ਤੇ ਅੱਜ ਤੋਂ 3-4 ਮਹੀਨੇ ਪਹਿਲਾਂ ਇਹਦਾ ਇੱਕ ਮਿਣਤੀ ਹੋਈ ਆ, ਉਹ ਨਾ ਮਨਜ਼ੂਰ ਕੀਤੀ ਗਈ ਆ। ਉਸ ਕਰਕੇ ਅੱਜ ਉਹ ਸਾਰਾ ਕੁਝ ਵੀ ਨਹੀਂ, ਕੇਸ ਲੱਗਾ ਹੋਇਆ ਕੋਰਟ ਦੇ ਵਿੱਚ, ਕਿਸੇ ਨੂੰ ਕੋਈ ਪੇਪਰ ਨਹੀਂ ਮਿਲਿਆ, ਕਿਸੇ ਨੂੰ ਕੁਝ ਨੋਟਿਸ ਨਹੀਂ ਆਇਆ। ਇਹ ਬਾਹਰੋਂ ਆ ਕੇ ਆਪਣੇ ਕੁਝ ਆਪਣੇ ਬਲਵਿੰਦਰ ਰਾਮ ਤੇ ਕਾਲਾ ਭਾਜੀ ਤੇ ਉਹਨਾਂ ਦੇ ਨਿਆਣੇ, ਪੰਡਤ ਆਪਣੇ ਜਾਤ ਆ ਉਹਨਾਂ ਦੀ ਜੀ, ਉਹ ਆ ਕੇ ਇੱਥੇ ਆਪਣੇ ਖੇਤ ਵਾਹੁਣ ਲੱਗ ਪਏ। ਉਹਨਾਂ ਦੇ ਖੇਤ ਆ, ਪਰ ਮਿਣਤੀ ਜਿਹੜੀ ਆਪਾਂ ਨਾ ਮਨਜ਼ੂਰ ਹੋਈ ਆ, ਉਹ ਸਾਰੇ ਜੋ ਕਾਲਮ ਲੱਗੇ ਸੀ, ਜੋ ਪੈਪ ਪਏ ਸੀਗੇ, ਸਾਰੇ ਕੁਝ ਪੱਟ ਕੇ ਸਿੱਟ ਗਏ। ਜੋ ਰਸਤਾ ਬਣਿਆ ਸੀ ਉਹਨੂੰ ਵੀ ਵਾਹ ਗਏ, ਜੋ ਅਸੀਂ ਬਣਾਇਆ ਸੀ। ਪਰ ਕੋਰਟ ਦੇ ਵਿੱਚ ਕੇਸ ਲੱਗਾ ਆ, ਕੋਰਟ ਦੇ ਵਿੱਚ ਕੇਸ ਲੱਗਾ, ਉਧਰੋਂ ਕੋਈ ਸਾਨੂੰ ਐਪਲੀਕੇਸ਼ਨ ਨਹੀਂ ਆਈ, ਕੋਈ ਵੀ ਚੀਜ਼ ਨਹੀਂ, ਨੋਟਿਸ ਨਹੀਂ ਆਇਆ। ਪਰ ਰਾਤ ਦੁਪਹਿਰ 12 ਵਜੇ ਆ ਕੇ ਤਾਂ ਟਰੈਕਟਰ ਵਾਹੁਣ ਲੱਗ ਪਏ। ਕੁਝ ਉਹਨਾਂ ਦੇ ਨਾਲ ਸਾਥੀ ਬਾਹਰੋਂ ਵੀ ਸੀ, ਟਰੈਕਟਰ ਵੀ ਬਾਹਰੋਂ ਸੀਗੇ ਜੀ। ਤੇ ਇਸ ਕਰਕੇ ਅਸੀਂ ਸਾਰਾ ਨਗਰ ਇੱਥੇ ਇਕੱਠਾ ਹੋਇਆ ਆ। ਤੇ ਇਸ
ਇਹ ਜਿਹੜਾ ਤੁਸੀਂ ਥਾਂ ਦੀ ਗੱਲ ਕਰਦੇ ਆ, ਜਿਹੜਾ ਤੁਹਾਡਾ ਥਾਂ ਆ, ਇਹ ਕਿੰਨੇ ਫੁੱਟ ਸੀਗਾ? ਤੁਹਾਨੂੰ ਇਹ ਕਿਸੇ ਨੇ ਅਲਾਟ ਕੀਤਾ ਸੀਗਾ ਜਾਂ ਇਹ ਪੰਚਾਇਤੀ ਆ ਜਾਂ ਕੀ?
ਇਹ ਪੰਚਾਇਤੀ ਥਾਂ ਆ, ਪੁਰਾਣਾ ਥਾਂ ਆ ਜੀ, ਠੀਕ ਹੈ ਜੀ। ਇਹ ਘੱਟੋ ਘੱਟ 20-22 ਫੁੱਟ ਜਗ੍ਹਾ ਆ, ਰੋਡ ਜਾਂਦਾ ਉਧਰ ਨੂੰ ਰਵਿਦਾਸ ਗੁਰੂ ਘਰ ਨੂੰ, ਠੀਕ ਹੈ ਜੀ। ਗੁਰੂ ਘਰ ਦਾ ਰਾਹ ਆ ਇਹ ਸਾਰਾ, ਠੀਕ ਹੈ।
ਜਿਹੜਾ ਰੋਡ ਆ ਉਹ ਖੇਤ ਦੇ ਵਿੱਚ ਦੀ
ਜਾਂਦਾ ਆ, ਗੁਰੂ ਘਰ ਦੀ ਜਗ੍ਹਾ ਆ ਸਾਰੀ ਇਹ।
ਤੇ ਇਹ ਜਿਹੜਾ ਹੁਣ ਅੱਜ ਜਿਹੜਾ ਵਾਕਿਆ ਹੋਇਆ ਆ, ਇਹਦੇ ਵਿੱਚ ਰੋਡ ਜਿਹੜਾ ਉਹਨਾਂ ਨੇ ਖਤਮ ਕਰ ਦਿੱਤਾ ਜਾਂ
ਖਤਮ ਕਰ, ਰੋਡ ਜਿਹੜਾ ਅਸੀਂ ਕੱਢਿਆ ਹੋਇਆ ਸੀਗਾ ਉਹ ਖਤਮ ਕਰ ਦਿੱਤਾ। ਕੋਰਟ ਦੇ ਵਿੱਚ ਕੇਸ ਲੱਗਾ ਆ, ਕੋਰਟ ਦੇ ਵਿੱਚ ਕੇਸ ਲੱਗਾ ਆ ਉਹਦਾ। ਇਹਦੇ ਵਿੱਚ ਅਸੀਂ ਆਪਣਾ ਰਾਸਤਾ ਬਣਾਇਆ ਹੋਇਆ ਸੀਗਾ, ਗਟਕਾ ਪਾਇਆ ਹੋਇਆ ਸੀਗਾ, ਇੱਟਾਂ ਰੋੜੇ ਪਾਈਪ ਸਾਡੇ ਪਏ ਸੀਗੇ, ਇੱਕ ਵੱਟ ਬਣਾਈ ਹੋਈ ਸੀਗੀ, ਉਹ ਸਾਰਾ ਕੁਝ ਹੀ ਬਾਤ ਉਹ ਖਤਮ ਕਰਤਾ ਟਰੈਕਟਰ ਲਿਆ ਕੇ। ਬਾਹਰੋਂ ਟਰੈਕਟਰ ਆਏ ਆ, ਠੀਕ ਹੈ ਜੀ, ਤੇ ਚਾਰ ਜਣੇ ਉਹ ਸੀ, 8-10 ਜਣੇ ਉਹ ਬਾਹਰੋਂ ਵੀ ਮੁੰਡੇ ਲੈ ਕੇ ਆਏ ਸੀਗੇ। ਤੇ ਦੁਪਹਿਰ ਨੂੰ ਇਹ ਕੰਮ ਕੀਤਾ ਆ ਜੀ। ਤਾਂ ਕਿਸੇ ਨੂੰ ਪਹਿਲਾਂ ਨਗਰ ਦੇ ਨੂੰ ਪਤਾ ਨਹੀਂ, ਜਦੋਂ ਅਸੀਂ ਇੱਥੇ ਸਾਰੇ ਇਕੱਠੇ ਹੋਏ ਆ ਤਾਂ ਉਹ ਆਪਣੇ ਟਰੈਕਟਰ ਲੈ ਕੇ ਗਾਇਬ ਹੋ ਗਏ ਉਸੇ ਟਾਈਮ, ਠੀਕ ਹੈ। ਜਦੋਂ ਅਸੀਂ ਐਪਲੀਕੇਸ਼ਨ ਦੇਣ ਗਏ ਬਰਾਮ ਵੀ ਹਾਂ ਆਹ ਚੀਜ਼ ਹੋ ਰਹੀ ਆ।
ਜਦੋਂ ਇਹ ਕੰਮ ਹੋਇਆ ਸੀ, ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਸੀਗਾ?
ਕੋਈ
ਧਿਆਨ ਦੇ ਵਿੱਚ ਲਿਆਂਦਾ ਇਹ ਮਾਮਲਾ?
ਕੋਈ ਪੁਲਿਸ ਪ੍ਰਸ਼ਾਸਨ ਨਹੀਂ ਆਇਆ। ਅਸੀਂ ਬਰਾਮ ਗਏ ਉਹਨਾਂ ਦੇ ਧਿਆਨ ਚ ਲਿਆਉਣ ਲਈ ਤੇ ਉਹ ਕਹਿੰਦੇ ਤੁਸੀਂ ਆਪਣੀ ਐਪਲੀਕੇਸ਼ਨ ਲੈ ਕੇ ਆਓ ਕੋਰਟ ਦੇ ਵਿੱਚੋਂ ਜਾ ਕੇ ਨਵੇਂ ਸ਼ਹਿਰ ਤੋਂ, ਠੀਕ ਹੈ। ਤੇ ਸਾਡੇ ਸਾਥੀ ਗਏ ਹੋਏ ਆ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਥਾਣੇ ਨੂੰ ਚਲੇ ਗਏ ਆ, ਉਸੇ ਟਾਈਮ ਆਪਣੇ ਟਰੈਕਟਰ ਕੱਢ ਕੇ ਲੈ ਗਏ ਆ ਤੇ ਇੱਥੋਂ ਖਤਮ ਕਰ ਦਿੱਤਾ ਉਹਨੇ, ਠੀਕ ਹੈ ਜੀ। ਇੱਥੋਂ ਪਾਣੀ ਵੀ ਛੱਡ ਦਿੱਤਾ ਉਸੇ ਟਾਈਮ। ਉਸੇ ਟਾਈਮ ਪਹਿਲਾਂ ਖੇਤਾਂ ਦੇ ਵਿੱਚ ਬਿਲਕੁਲ ਘਾਹ ਹੋਇਆ ਸੀ, ਘਾਹ ਬੂਟੀ ਬਹੁਤ ਹੋਇਆ ਸੀਗਾ ਜੀ। ਤਾਂ ਹੁਣ ਦੇਖ ਲਓ, ਇਹ ਸਾਰਾ ਪੱਧਰਾ ਕਰਕੇ ਪਾਣੀ ਵੀ ਛੱਡ ਦਿੱਤਾ ਗਿਆ। ਪਹਿਲਾਂ ਬਿਲਕੁਲ ਸੁੱਕਾ ਸੀਗਾ ਜੀ, ਠੀਕ ਹੈ ਜੀ, ਓਕੇ।
ਹਾਂਜੀ ਮੈਡਮ, ਕੀ ਕਹਿਣਾ ਜੀ ਤੁਹਾਡਾ ਇਸ ਜਿਹੜਾ ਅੱਜ ਆਹ ਖੇਤ ਦਾ ਵਿੱਚ ਹੈ, ਇਹ ਤੁਸੀਂ ਇਕੱਠੇ ਹੋਏ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਸਰ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ, ਸਾਡੇ ਪਿੰਡ ਦੀ ਤੁਸੀਂ ਆਏ ਆ ਸਾਡਾ ਦੇਖਣ, ਤੇ ਸਤਿਕਾਰ ਕਰਦੀ ਆ। ਮੈਂ ਇਸ ਪਿੰਡ ਦੀ ਜਸਵਿੰਦਰ ਕੌਰ ਪੰਚ ਆ। ਇਹ ਕਾਫੀ ਚਿਰ ਤੋਂ ਸੜਕ ਦਾ ਚੱਲਦਾ ਪਿਆ ਆ ਤੇ ਅਸੀਂ ਪਹਿਲਾਂ ਇੱਥੇ ਵੱਟਾ ਵਿਛਾਇਆ ਸੀਗਾ। ਸਾਰੇ ਸਾਡੇ ਨਗਰ ਨੇ ਇਕੱਠੇ ਹੋ ਕੇ ਇਹਨਾਂ ਨੇ ਅੱਜ 11 ਵਜੇ ਦਾ ਟਾਈਮ ਸੀ, ਜਿਸ ਟਾਈਮ ਆਣ ਕੇ ਇਹਨਾਂ ਨੇ ਸਾਰਾ ਹੀ ਖੇਤ ਵਾਹ ਦਿੱਤਾ ਆ। ਵਿੱਚ ਹੀ ਇਹਨਾਂ ਨੇ ਸਾਡੇ ਜੋ ਵੀ ਇਹਨੇ ਰਸਤਾ ਛੱਡਿਆ ਸੀਗਾ, ਸਾਰਾ ਹੀ ਖੇਤ ਵਾਹ ਕੇ ਤੇ ਬਾਹਰੋਂ ਬੰਦੇ ਸੱਦੇ ਸੀਗੇ, ਕੁਛ ਪਿੰਡ ਦੇ ਸੀਗੇ। ਇਹਨਾਂ ਨੇ ਜਾਣੀ ਕਿ ਸਾਡੇ ਪਿੰਡ ਦਾ ਕੋਈ ਇੱਥੇ ਮੌਜੂਦ ਨਹੀਂ ਸੀਗਾ ਤੇ ਸਾਨੂੰ ਇਸ ਗੱਲ ਬਾਰੇ ਕਿਸੇ ਨੂੰ ਵੀ, ਪੰਚਾਇਤ ਨੂੰ ਪਤਾ ਨਹੀਂ ਸੀਗਾ ਤੇ ਇਸ ਕਰਕੇ ਇਹਦਾ ਕੇਸ ਚੱਲਦਾ ਪਿਆ ਆ। ਤੇ ਸਾਡੇ ਜਦੋਂ ਸਾਨੂੰ ਇਹਨਾਂ ਨੂੰ ਪਤਾ ਲੱਗਾ ਸਾਰੇ ਪਿੰਡ ਦਿਆਂ ਨੂੰ, ਤੇ ਇਹਨਾਂ ਨੇ ਸਾਰਿਆਂ ਨੂੰ ਕਾਲ ਕੀਤੀ, ਥਾਣੇ ਵਿੱਚ ਗਏ, ਥਾਣੇ ਤੋਂ ਬਾਅਦ ਉੱਥੇ ਗਏ ਆ ਨਵੇਂ ਸ਼ਹਿਰ, ਉਸ ਤੋਂ ਬਾਅਦ ਵਕੀਲ ਨੂੰ ਮਿਲਣ ਗਏ ਆ। ਹਾਂਜੀ।
ਤੇ ਕਿੰਨੇ ਬੰਦੇ ਸੀਗੇ ਜਿਹੜੇ ਇੱਥੇ ਆਏ ਸੀਗੇ?
15-20 ਜਣੇ ਸਰ ਸੀਗੇ।
ਠੀਕ ਹੈ।
ਹਾਂਜੀ।
ਜਿਹੜੀ ਤੁਸੀਂ ਆਹ ਸੜਕ ਬਣਾਈ ਸੀਗੀ, ਇਹ ਖਤਮ ਕਰ ਦਿੱਤੀ ਆ ਜਾਂ?
ਹਾਂਜੀ, ਇਹ ਸਰ ਖਤਮ ਕਰ ਦਿੱਤੀ ਆ ਵਾਹ ਕੇ।
ਜਿਹੜੀ ਸੜਕ ਇਹ ਜਾਂਦੀ ਕਿੱਥੇ ਨੂੰ ਸੀਗੀ?
ਇਹ ਰਵਿਦਾਸ ਮੰਦਿਰ ਨੂੰ ਸੜਕ ਨਿਕਲਦੀ ਪਈ ਆ ਤੇ ਇਹਦੇ ਕੋਲ ਸਾਡਾ ਇਹਦੇ ਕੋਲ ਨਕਸ਼ਾ ਵੀ ਬਣਿਆ ਪਿਆ ਆ ਸਰ।
ਇਹ ਨਕਸ਼ੇ ਦੇ ਵਿੱਚ ਬੋਲਦੀ ਆ?
ਸੜਕ ਨਕਸ਼ੇ ਵਿੱਚ ਬੋਲਦੀ ਆ ਸਰ। ਹਾਂਜੀ, ਤੇ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਜਦੋਂ ਆਹ ਪੀਲ ਪਾਵੇ, ਉਦੋਂ ਕੋਈ ਨਹੀਂ ਸੀਗਾ। ਇਸ ਟਾਈਮ ਦੁਪਹਿਰ ਨੂੰ ਆਣ ਕੇ ਇਹਨਾਂ ਨੇ ਤਾਰਾਂ ਬੰਨ੍ਹ ਦਿੱਤੀਆਂ ਸੀਗੀਆਂ। ਉਸ ਟਾਈਮ ਵੀ ਇੱਥੇ ਕੋਈ ਮੌਜੂਦ ਨਹੀਂ ਸੀਗਾ ਸਾਡੇ ਪਿੰਡ ਦਾ।
ਤੇ ਤੁਸੀਂ ਹੁਣ ਪਿੰਡ ਵਾਸੀ ਇੱਕ ਤੁਸੀਂ ਜ਼ਿੰਮੇਵਾਰ ਮੌਜੂਦਾ ਪੰਚ ਹੋਣ ਦੇ ਨਾਤੇ ਤੁਸੀਂ ਪ੍ਰਸ਼ਾਸਨ ਤੋਂ ਤੇ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਾਂਗੇ ਕਿ ਸਾਡਾ ਜੋ ਵੀ ਸਾਡਾ ਰਸਤਾ ਨਿਕਲਦਾ ਆ, ਉਹ ਸਾਡੇ ਭਾਵੇਂ ਭਗਵੰਤ ਮਾਨ ਤੱਕਰ ਸਾਨੂੰ ਪਹੁੰਚਣਾ ਪਵੇ। ਸਾਡੀ ਅਪੀਲ ਆ, ਸਾਡੇ ਸਾਰੇ ਪਿੰਡ ਨੂੰ ਅਪੀਲ ਆ ਵੀ ਇਹ ਸਾਡਾ ਰਸਤਾ ਨਿਕਲਣਾ ਚਾਹੀਦਾ ਆ ਤੇ ਅਸੀਂ ਸਾਡਾ ਪਿੰਡ ਸਾਡੇ ਨਾਲ ਆ ਸਾਰੇ। ਤੇ ਇਹ ਸਾਡੇ ਡਾਕਟਰ ਅੰਬੇਦਕਰ ਦੀ ਇਹ ਮੂਰਤੀ ਨੂੰ ਵੀ ਇਹ ਪਹੁੰਚਾਉਂਦੇ ਪਏ ਆ, ਸ਼ਾਮ ਨੂੰ ਆਣ ਕੇ ਨੁਕਸਾਨ ਕਰਦੇ ਆ।
ਮੈਂ ਇਸ ਅੰਬੇਡਕਰ ਨਗਰ ਦੀ ਸੁਮਨ ਬਾਲਾ ਬੋਲ ਰਹੀ ਹਾਂ। ਇਹ ਸਾਡੇ ਜਦੋਂ ਵੀ ਆਉਂਦੇ ਆ ਸਾਡੇ ਖੇਤ ਵਿੱਚ, ਜੋ ਵੀ ਸਾਨੂੰ ਇਹ ਸਾਡੇ ਪਿੰਡ ਦੇ ਹੀ ਆ, ਪੰਡਿਤ ਲੋਕ ਆ, ਉੱਧਰ ਦੂਜੇ ਪਾਸੇ ਰਹਿੰਦੇ ਆ, ਹੈਗੇ ਪਿੰਡ ਦੇ ਹੀ ਆ।
ਜਿਹੜੇ ਤੁਹਾਡੇ ਪਿੰਡ ਦੇ ਆ ਜਾਂ ਕਿਤੇ ਬਾਹਰ?
ਕੁਛ ਬੰਦੇ ਦੁਪਹਿਰੇ 12 ਵਜੇ ਆਏ ਆ, ਕੁਛ 8-10 ਬਾਹਰੋਂ ਲੈ ਕੇ ਆਏ, 8-10 ਜਣੇ ਆਪ ਸੀਗੇ, ਨਹੀਂ ਟਰੈਕਟਰ ਵਾਹੇ ਆ ਤੇ ਖੇਤ ਵਾਹਿਆ, ਬਾਅਦ ਵਿੱਚ ਪਾਣੀ ਲਾ ਦਿੱਤਾ ਤੇ ਜੋ ਵੀ ਸਾਡਾ ਇਹਦੇ ਵਿੱਚ ਪਾਈਪ, ਇੱਟਾਂ ਰੋੜੇ ਪਏ ਸੀ, ਸਭ ਖਿਲਾਰ ਗਏ, ਸਭ ਛੱਪੜ ਵਿੱਚ ਚੱਕ ਕੇ ਮਾਰੇ ਇਹਨਾਂ ਨੇ।
ਤੇ ਸਾਨੂੰ ਇਹੀ ਮੰਗ ਆ, ਜੋ ਸਾਡਾ ਰਾਸਤਾ ਬਣਦਾ ਆ ਉਹ ਸਾਨੂੰ ਮਿਲਣਾ ਚਾਹੀਦਾ ਆ, ਨਹੀਂ ਤਾਂ ਅਸੀਂ ਜਿੱਥੇ ਤੱਕ ਵੀ ਸਾਡੀ ਜਾਣਾ ਪਿਆ, ਸਾਡੀ ਪਹੁੰਚ ਹੋ ਗਈ, ਅਸੀਂ ਜਾਵਾਂਗੇ, ਜਿੱਥੇ ਤੱਕ ਵੀ ਜਾਣਾ ਪਿਆ ਜਾਵਾਂਗੇ। ਅਸੀਂ ਸਾਰੇ ਹੀ ਬੰਦੇ, ਬੀਬੀਆਂ ਸਭ ਇਕੱਠੇ ਆ, ਸਾਨੂੰ ਕੋਈ ਅਲੱਗ ਨਹੀਂ ਕਰ ਸਕਦਾ। ਵਿੱਚੇ ਸਾਡੇ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਆ, ਉਹਨੂੰ ਰਾਹ ਨਿਕਲਦਾ। ਅਸੀਂ ਤਾਂ ਇਹ ਲੈ ਕੇ ਹੀ ਰਵਾਂਗੇ, ਜੋ ਮਰਜ਼ੀ ਹੋ ਜਾਵੇ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।